ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਵੀਰਾਂ ਨੂੰ, ਦੋਸਤਾਂ ਨੂੰ। ਅੱਜ ਗੱਲ ਕਰਦੇ ਹਾਂ ਆਪਾਂ ਮੱਕੀ ਤੇ ਮੂੰਗੀ ਦੀ। ਆਪਣੇ ਆਹ ਖੇਤਾਂ 'ਚ ਮੂੰਗੀ ਬੀਜੀ ਤੀ ਆਪਾਂ ਨੇ ਜੀ 20 ਮਾਰਚ ਨੂੰ। ਤੁਸੀਂ ਦੇਖ ਲਓ ਬਈ ਝੋਨਾ ਇਹਦਾ 20 ਤਰੀਕ ਦਾ ਲੱਗਾ ਹੈ, 20-22 ਤਰੀਕ ਦਾ ਜੀ। ਝੋਨੇ ਦਾ ਤੁਰਨ ਦਾ ਦੇਖ ਲਓ ਕਿੰਨਾ ਸਪੀਡ ਨਾਲ ਚੱਲ ਰਿਹਾ। ਅੱਜ ਇਹ 'ਚ ਰਿਓ ਪਾ ਰਹੇ ਹਾਂ। ਤੇ ਇਹ 20 ਮਾਰਚ ਨੂੰ ਆਪਾਂ ਮੂੰਗੀ ਬੀਜੀ ਤੀ ਤੇ ਮੱਕੀ ਬੀਜੀ ਤੀ ਆਪਾਂ ਨੇ 20 ਫਰਵਰੀ ਦੀ, 20-25 ਫਰਵਰੀ ਨੂੰ। ਹਜੇ ਮੱਕੀ 'ਚ ਆਪਾਂ ਲਟਾ ਪੀਂਘ ਹੋ ਰਹੇ ਹਾਂ ਜੀ। ਉਹਨੂੰ ਕੋ ਵੱਢ ਲਈ, ਕੋ ਕੱਲ੍ਹ ਵੱਢੀ, ਕੋ ਅੱਜ ਵੱਢਣ ਲੱਗੇ, ਫੇਰ ਮੀਂਹ ਆ ਗਿਆ। ਕੁੱਲ ਮਿਲਾ ਕੇ ਮੂੰਗੀ ਇਸ ਵਾਰ ਆਪਣੀ 50,000 ਦਾ ਕਿੱਲਾ ਹੋਇਆ। ਪਿਛਲੇ ਸਾਲ ਮੂੰਗੀ ਦਾ ਰੇਟ ਵੀ ਜ਼ਿਆਦਾ ਸੀ, ਝਾੜ ਵੀ ਜ਼ਿਆਦਾ। ਪਿਛਲੇ ਸਾਲ ਨਾਲੋਂ ਝਾੜ ਵੀ ਘਟਿਆ ਤੇ ਰੇਟ ਵੀ ਘਟ ਗਿਆ। ਯਾਨੀ ਉਹ 50,000 ਰੁਪਈਆ ਤੁਸੀਂ ਪੁੱਛੋ ਨਾ ਵੀ ਕਿੰਨਾ ਮੂਹਰੇ ਹੈ ਜੀ ਮੱਕੀ ਨਾਲੋਂ, ਮੇਰੀ ਸਮਝ ਦੇ ਵਿੱਚ। ਬਾਕੀ ਚਲੋ ਹਰੇਕ ਬੰਦੇ ਦਾ ਆਪਣਾ ਸਿਸਟਮ ਹੈ। ਇਹ ਝੋਨਾ ਲੱਗ ਗਿਆ ਜੀ ਇੱਥੇ ਟਾਈਮ ਨਾਲ, ਸਾਰੇ ਗਾਹਾਂ ਵੀ ਆਲੂ ਦੀ ਬਿਜਾਈ ਹੋ ਜਾਣੀ ਹੈ, ਸਾਰਾ ਕਣਕ ਬੀਜੀ ਜਾਣੀ ਹੈ। ਮੱਕੀ ਵਾਲਿਆਂ 'ਚ ਹਜੇ ਕੱਦੂ ਕਰਨਾ ਜੀ, ਹਜੇ ਵੱਢਣ ਤੋਂ ਰਹਿੰਦੀ ਹੈ। ਜਾਣੀ ਪੁੱਛੋ ਨਾ ਕੁਛ, ਇੰਨਾ ਹਰਾਸਮੈਂਟ ਦਾ ਘਰ ਹੋਇਆ ਪਿਆ ਇਸ ਮੱਕੀ ਦਾ ਇਸ ਵਾਰ, ਬਹੁਤ ਜ਼ਿਆਦਾ। ਮੰਡੀਆਂ ਦੇ ਵਿੱਚ ਲੁੱਟ ਹੋ ਰਹੀ ਹੈ ਪੂਰੀ। ਸੁੱਕ ਰਹੀ ਨਹੀਂ ਮੱਕੀ, ਗਿੱਲੀ ਵੇਚਦਾ, ਰੇਟ ਨਹੀਂ ਲੱਗ ਰਿਹਾ। ਯਾਨੀ ਮੈਨੂੰ ਮੂੰਗੀ ਬਹੁਤ ਵਧੀਆ ਲੱਗੀ ਹੈ। ਟਾਈਮ ਨਾਲ ਖੇਤ ਵਿਹਲੀ, ਖੇਤਾਂ 'ਚ ਤਾਕਤ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਫਸਲ ਦਾ ਉਠਾਅ ਬਹੁਤ ਹੈ। ਤਕਰੀਬਨ ਆਪਾਂ ਨੂੰ 5-6 ਸਾਲ ਹੋ ਗਏ, ਲੋਕਡਾਊਨ ਵੇਲੇ ਦੇ ਆਪਾਂ ਮੂੰਗੀ ਬੀਜਦੇ ਹਾਂ, ਜਦ ਤੋਂ ਸ਼ੁਰੂ ਕਰੀ ਸੀ। ਬਹੁਤ ਵਧੀਆ ਤਜਰਬਾ ਰਿਹਾ। ਬਾਕੀ ਦੂਜੇ ਨੰਬਰ 'ਤੇ ਆਪਾਂ DSR ਵੀ ਕਰਦੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਅੱਜ ਉਹ ਵੀ ਆਪਾਂ 20 ਤਰੀਕ ਤੋਂ, 18-20 ਤਰੀਕ ਤੋਂ ਸ਼ੁਰੂ ਕਰੀ ਤੀ ਬਿਜਾਈ 1509 ਦੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਯਾਨੀ ਮੇਰੀ ਸਮਝ ਦੇ ਵਿੱਚ ਵੀ ਮੂੰਗੀ ਦੀ ਕੋਈ ਹਰਾਸਮੈਂਟ ਹੀ ਨਹੀਂ ਹੈਗੀ ਜੀ, ਕੋਈ ਖੰਡਾਰਾ ਨਹੀਂ ਹੈਗਾ ਜੀ। ਪੈਸੇ ਵਧੀਆ ਬਣਦੇ ਆ, ਕਣਕ ਜਿੰਨੇ ਪੈਸੇ ਮੂੰਗੀ ਦੇ ਜਾਂਦੀ ਹੈ।
ਕੋਈ ਲੇਬਰ ਨਹੀਂ ਵੱਧ ਪੈਂਦੀ, ਕੋਈ ਕੁਛ ਨਹੀਂ ਪੈਂਦਾ। ਬਹੁਤ ਵਧੀਆ ਤਜਰਬਾ ਰਿਹਾ ਮੂੰਗੀ ਦਾ। ਚਲੋ ਬਾਕੀ ਤਾਂ ਸਾਰਿਆਂ ਦੇ ਆਪਣੇ ਆਪਣਾ ਸਿਸਟਮ ਹੈ, ਕਿਸੇ ਨੂੰ ਮੂੰਗੀ ਵਧੀਆ ਲੱਗਦੀ ਹੈ, ਕਿਸੇ ਨੂੰ ਮੱਕੀ ਵਧੀਆ ਲੱਗਦੀ ਹੈ। ਜਾਣੀ ਮੇਰਾ ਆਪ ਦਾ ਤਜਰਬਾ ਸੀ, ਮੂੰਗੀ ਵੱਧ ਤੋਂ ਵੱਧ ਪਹਿਲਾਂ ਕਣਕ ਬੀਜਦੇ ਹਾਂ, ਆਲੂ ਪੱਟ ਕੇ ਕੱਚਾ, ਉਹਦੇ ਬਾਅਦ ਫਰਵਰੀ 'ਚ ਬੀਜਦੇ ਹੁੰਦੇ ਹਾਂ ਮੱਕੀ, ਮਾਰਚ ਜਮਾਂ ਹੀ ਮੱਕੀ ਨਹੀਂ ਬੀਜਦੇ, ਮਾਰਚ 'ਚ ਬੀਜਦੇ ਜੀ ਮੂੰਗੀ। ਪੂਰਾ ਵਧੀਆ ਰਹਿੰਦਾ ਸਿਸਟਮ। ਦੂਸਰੇ ਸਾਲ ਨੂੰ ਸਾਰੀ ਲਾਈਨ ਸਹੀ ਬਣ ਜਾਂਦੀ ਹੈ। ਹੁਣ ਚਲੋ ਹੁਣ ਆ ਗਿਆ ਆਪਾਂ DSR 'ਤੇ ਗੱਲ ਕਰਦੇ ਹਾਂ। ਆਹ ਆਪਣੀ DSR ਹੈ ਜੀ ਇਹ। ਇਹ 1509 ਆਪਣੇ ਕੋਲ ਵੈਰਾਈਟੀ ਲੱਗੀ ਹੋਈ ਹੈ। ਕੋਈ ਇਹ 'ਚ ਕੱਖ ਨਹੀਂ, ਕੋਈ ਕੁਛ ਨਹੀਂ। ਸਾਰਿਆਂ ਨਾਲੋਂ ਵੱਡਾ ਬੈਨੀਫਿਟ ਮੈਨੂੰ ਇਹਦੇ ਵਿੱਚ ਇਹ ਲੱਗਿਆ DSR ਦੇ ਵਿੱਚ, ਜਿਹੜਾ ਆਪਾਂ ਬੜੀ ਸਮੱਸਿਆ ਫੁੱਟ ਰੋਟ ਦੀ, ਜਿਹੜਾ ਆਪਾਂ ਝੰਡਾ ਰੋਗ ਕਹਿੰਦੇ ਹਾਂ। ਆਪਣੇ ਖੇਤਾਂ ਦੇ ਵਿੱਚ ਜੀ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਮੈਨੂੰ ਹਜੇ ਤੱਕ ਇੱਕ ਵੀ ਬੂਟਾ ਝੰਡੇ ਰੋਗ ਦਾ ਨਹੀਂ ਲੱਭਿਆ ਹੈਗਾ ਜੀ। ਆਹ DSR ਆਪਣੀ, ਨਾ ਕੋਈ ਕੱਖਾਂ ਦੀ ਪ੍ਰੋਬਲਮ। ਦੋ ਵਾਰ ਸਪਰੇਅ ਕਰਤੀ ਇਹਨੂੰ ਆਪਾਂ ਨੋਮਨੀ ਗੋਲਡ ਦੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜਮਾਂ ਹੀ ਜੀ। ਇੱਡਾ ਕੁ ਵਧੀਆ ਸਿਸਟਮ ਲੱਗਿਆ ਵੀ ਟਾਈਮ ਨਾਲ ਆਲੂ ਬੀਜਿਆ ਜਾਊਗਾ ਜੀ, ਟਾਈਮ ਨਾਲ ਸਾਰੀ ਅਲਾਈਨਮੈਂਟ ਸਾਲ ਭਰ ਦੀ ਸਹੀ ਹੋ ਜਾਂਦੀ ਹੈ। ਸਾਰਿਆਂ ਨਾਲੋਂ ਵੱਡਾ ਇਹਦੇ 'ਚ ਬੈਨੀਫਿਟ ਇਹੀ ਲੱਗਦਾ ਬਈ ਆਪਾਂ ਨੂੰ ਜਿਹੜਾ ਝੰਡਾ ਰੋਗ ਆ, ਉਹਦੀ ਸਮੱਸਿਆ ਨਹੀਂ ਹੈਗੀ ਜੀ ਜਮਾਂ ਹੀ। ਇੱਕ ਵੀ ਜਾਣੀ ਜੀ ਤੁਸੀਂ ਝੰਡੇ ਰੋਗ ਦਾ ਕੋਈ ਡਾਲ ਬੂਟਾ ਮੈਨੂੰ ਖੇਤ ਦੇ ਵਿੱਚ ਨਹੀਂ ਦਿਖਿਆ। ਆਹ ਕੁੱਤਿਆਂ ਨੇ ਗਾਹ ਪਾਇਆ ਪਿਆ ਵਿੱਚ। ਦੇਖੋ ਕਿਹੋ ਜਿਹੀ ਸ਼ਾਨਦਾਰ ਖੜ੍ਹੀ ਹੈ ਜੀ, ਇਹ 1509 ਵੈਰਾਈਟੀ ਆ। ਇਹ ਆਪਣੇ ਕੋਲ 8 ਕਿੱਲਿਆਂ ਦਾ ਇਹ ਜੀ ਪਲਾਟ ਆ ਉਰੇ।
8 ਕਿੱਲੇ ਆਪਣੇ ਇਹ ਨੇ ਜੀ, 7 ਕਿੱਲੇ ਆਪਣੇ ਕੋਲ ਹੋਰ ਨੇ, 15 ਕਿੱਲੇ ਆਪਣੇ ਕੋਲ DSR ਦੇ ਨੇ, 1509 ਦੇ। ਖੋਏ ਖੜ੍ਹੀ ਆ ਸਾਰੀ ਉਹ। ਯਾਨੀ ਇਹ ਵੀ ਜ਼ਰੂਰ ਯਾਨੀ ਤਜਰਬਾ ਇੱਕ ਅੱਧੇ ਏਕੜ ਦਾ ਕਰਨਾ ਚਾਹੀਦਾ ਜੀ। ਉਹ ਕਿਸੇ ਇੱਕ ਕਿੱਲੇ ਨਾਲ ਆਪਾਂ ਅਮੀਰ ਗਰੀਬ ਨਹੀਂ ਹੋਣ ਲੱਗੇ। ਜੇ ਕੁਆਂਟਲ 2 ਕੁਆਂਟਲ ਘੱਟ ਜੂ ਤਾਂ ਵੀ ਫਰਕ ਨਹੀਂ, ਵੱਧ ਜੂਗਾ ਤਾਂ ਵੀ ਫਰਕ ਨਹੀਂ। ਵੈਸੇ ਘਟਣ ਦਾ ਤਾਂ ਚਾਂਸ ਹੀ ਨਹੀਂ ਹੈਗਾ, ਕਿਉਂ ਆਪਣਾ ਇਹਦਾ ਕਦੇ ਘਟਿਆ ਨਹੀਂ ਹੈਗਾ। ਕੰਮ ਐਡਾ ਕੁ ਸੌਖਾ ਜੀ ਬਈ ਬਿਜਾਈ ਕਰਕੇ ਕੰਮੇ ਨਹੀਂ ਜੀ ਕੋਈ ਹੈਗਾ। ਹੁਣ ਅਗਲੀ ਵਾਰ ਦੀ ਪਲੈਨਿੰਗ ਇਹੀ ਹੈ ਵੀ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਹੋਊਗੀ ਤਾਂ DSR ਹੋਰ ਵਧਾ ਦਾਂਗੇ ਜਿੰਨੀ ਵੀ ਹੋਊਗੀ। ਗਾਹਾਂ ਨੂੰ 26 ਵੀ ਕਰਾਂਗੇ, PR 126 ਕਰਾਂਗੇ। ਪਹਿਲਾਂ 1509 ਤੇ ਚੱਲਦਾ ਸੀ ਤਜਰਬਾ। ਦੇਖੋ, ਇਹ ਸਾਰੇ ਖੇਤਾਂ ਦਾ ਤੁਹਾਨੂੰ ਮੈਂ ਗੇੜਾ ਮਰਾਤਾ। ਯਾਨੀ ਝੰਡਾ ਰੋਗ ਦੀ ਸਾਰਿਆਂ ਨਾਲੋਂ ਵੱਡੀ ਇਹਦੇ ਵਿੱਚ ਹੈ ਜਿਹੜੀ, ਉਹ ਚੀਜ਼ ਦੀ ਬਹੁਤ ਇਹਨੂੰ ਆਪਣੇ ਸਮੱਸਿਆ ਦਾ ਉਹ ਤੋਂ ਛੁਟਕਾਰਾ ਝੰਡਾ ਰੋਗ ਦਾ। ਯਾਨੀ ਸਾਰੇ ਆਪਣੇ ਖੇਤ ਤਕਰੀਬਨ ਆਹੀ ਕੰਡੀਸ਼ਨ ਦੇ ਵਿੱਚ ਖੜ੍ਹੇ ਨੇ। ਕਿਸੇ 'ਚ ਉਹ ਪਹਿਲਾਂ ਵੱਧ ਪਹਿਲਾਂ ਪੈ ਗਿਆ 4 ਦਿਨ, ਉਹ ਕਾਲੀ ਹੈ, ਕਈਆਂ 'ਚ ਉਹ ਹਜੇ ਲੇਟ ਪਿਆ। ਕੋਈ ਵੀ ਯਾਨੀ ਪਰੇਸ਼ਾਨੀ ਦੀ ਹੈ ਨਹੀਂ ਜੀ। ਸਭ ਨਾਲੋਂ ਵੱਡਾ ਹੈ ਉਹ ਝੰਡਾ ਰੋਗ ਨਹੀਂ ਆਉਂਦਾ ਇਹਦੇ ਵਿੱਚ। ਕਿੰਨੀਆਂ ਦਵਾਈਆਂ ਪੈਂਦੀਆਂ ਨੇ ਹੋਰ ਝੰਡਾ ਰੋਗ ਤੋਂ, ਆਪਾਂ ਨੇ ਬਸ ਇੱਕ ਬੀਜ ਸੋਧ ਕੇ ਬੀਜਤੀ, ਹੋਰ ਇਹ 'ਚ ਕੁਛ ਨਹੀਂ ਕਰਿਆ ਹੈਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।